ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਏਸੀ ਵਾਲੇ ਦੇ ਹਾਲ ਦਿਖਾਉਣਾ ਹੈ। ਕ- ਬੰਦੇ ਆਏ ਤੇ ਏਸੀ ਫਿੱਟ ਕਰ ਗਏ ਹੈਂ ਬਈ। ਆਹ ਤਾਰ ਪਾ ਕੇ ਗਏ ਆ ਵਾਟਰਪ੍ਰੂਫ, ਠੀਕ ਆ। ਆਹ ਤਾਰ ਅੰਦਰੋਂ ਹੈਗੀ ਆ ਸਾਰੀ, ਉਹ ਇੱਕ ਐਮ ਐਮ ਸੀ ਤਾਰ ਆ ਦੇਖੋ, ਠੀਕ ਆ। ਨਾਲੇ ਉਹਨੂੰ ਫੋਨ ਤੇ ਗੱਲ ਕਰੀ ਆ ਵੀ ਫਿਟਿੰਗ 'ਚ ਤਾਰ ਭਾਈ ਢਾਈ ਐਮ ਐਮ ਦੀ ਪਈ ਵੀ ਆ। ਦੇਖੋ, ਆਹ ਢਾਈ ਐਮ ਐਮ ਦੀ ਤਾਰ ਪਈ ਵੀ ਆ ਨਾ। ਹੁਣ ਦੱਸੋ ਵੀ ਢਾਈ ਐਮ ਐਮ ਦੀ ਲੋਡ ਚੱਕੂਗੀ ਆ ਇੱਕ ਐਮ ਐਮ ਦੀ ਲੋਡ ਚੱਕੂਗੀ? ਠੀਕ ਆ। ਆ ਪਾ ਕੇ ਰੱਸੇ ਵਾਂਗ ਬਾਹਰ ਨੂੰ ਪਾ ਗਿਆ। ਉਹ ਅੰਡਰਗਰਾਉਂਡ ਪਈ ਵੀ ਸਾਰੀ ਤਾਰ, ਠੀਕ ਆ। ਆ ਰੱਸੇ ਵਾਂਗ ਬਾਹਰ ਨੂੰ ਪਾ ਕੇ ਤੁਹਾਨੂੰ ਦਿਖਾਉਣਾ ਮੈਂ ਵੀ ਐਂ ਬਾਹਰ ਨੂੰ ਸੱਟ ਗਿਆ। ਕਹਿੰਦਾ ਜੀ ਇਹ ਇਹਦੇ ਨਾਲ ਇਹਦੇ ਬਿਨਾਂ ਚੱਲਣੇ। ਏਸੀ ਫੇਰ ਨਹੀਂ ਚੱਲਿਆ ਹੈਗਾ। ਮਸਲਾ ਕੀ ਦਾ? ਵੋਲਟੇਜ ਡ੍ਰੌਪ ਹੁੰਦੀ ਸੀ ਨੱਬੇ ਅਪ ਵਾਲਾ। ਹੁਣ ਸਟੈਪਲੇਜਰ ਲਗਾਇਆ, ਠੀਕ ਆ। ਨਾਲੇ ਤਾਂ ਇਹਨਾਂ ਦਾ ਅੱਠ ਸੌ ਰੁਪਈਆ ਲਵਾਤਾ ਹਨਾ। ਤਾਰ ਹੁਣ ਜਿਵੇਂ ਇਹ ਬੇਕਾਰ ਆ, ਠੀਕ ਆ। ਤੇ ਹੁਣ ਆਹ ਦੇਖੋ, ਇੱਥੇ ਤੱਕ ਪਾਈ ਵੀ ਇਹਨਾਂ ਨੇ। ਆ ਲੈ, ਆਹ ਇੱਕ ਐਮ ਐਮ ਤਾਰ ਮਸੀ ਇਹਦੇ ਅੰਦਰ। ਨਾਲੇ ਉਹਨੂੰ ਕਿਹਾ ਵੀ ਆਹ ਢਾਈ ਦੀ ਤਾਰ, ਮੋਟੀ ਤਾਰ ਪਈ ਵੀ ਆ ਵਿੱਚ ਹਨਾ। ਆਹ ਤਾਰਾਂ ਦੇਖੋ, ਢਾਈ ਦੀਆਂ ਮੋਟੀਆਂ ਪਈਆਂ ਵੀ ਆ। ਮਸਲਾ ਕੀ ਦਾ? ਮਸਲਾ ਹੈਗਾ ਦਾ ਸਟੈਪਲੇਜਰ ਦਾ। ਸਟੈਪਲੇਜਰ ਹੈਗਾ ਤਾਂ ਘੱਟ ਵਾਲਾ, ਠੀਕ ਆ। ਹੁਣ ਲਾਇਆ ਨੱਬੇ ਅਪ ਵਾਲਾ, ਉਹ ਲਾਇਆ ਨੱਬੇ ਅਪ ਵਾਲਾ। ਵੋਲਟੇਜ ਡ੍ਰੌਪ ਹੁੰਦੀ ਸੀ, ਵੋਲਟੇਜ ਦਾ ਚੱਕਰ ਦਾ, ਠੀਕ ਆ। ਇਹਨਾਂ ਦੇ ਫਾਲਤੂ ਦੇ ਪੈਸੇ ਲਵਾ ਗਿਆ ਬੰਦਾ ਇੱਕ ਨੇ। ਪਤਾ ਪੁਤਾ ਨਹੀਂ ਲੱਗਦਾ ਹੈਗਾ ਮਿਸਤਰੀਆਂ ਨੂੰ, ਅੱਜ ਬੁਰਾ ਹੀ ਹਾਲ ਹੈ ਇਹਨਾਂ ਦਾ। ਹੁਣ ਬਾਅਦ ਚੋਂ ਕਹਿੰਦਾ ਮੈਂ ਕੇਬਲ ਪਾ ਕੇ ਜਾਊਂਗਾ, ਕਹਿੰਦਾ ਕੇਬਲ ਪਾ ਕੇ ਚੱਲੂਗੀ। ਮਸਲਾ ਕੀ ਆ? ਵੋਲਟੇਜ ਤਾਂ ਪਿੱਛੇ ਡ੍ਰੌਪ ਹੁੰਦੀ ਆ, ਕੇਬਲ ਪਾਏ ਤੇ ਵੀ ਚੱਲਣਾ। ਚੱਲਣਾ ਤਾਂ ਹੈਗਾ ਤਾਂ ਸਟੈਪਲੇਜਰ ਦੇ ਨਾਲ। ਆ ਦੇਖੋ, ਬਾਅਦ ਚੋਂ ਨੱਬੇ ਅਪ ਵਾਲਾ ਲਾਇਆ ਹੁਣ। ਇਹ ਆ ਦੇਖੋ, ਆ ਨੱਬੇ ਅਪ ਵਾਲਾ ਲਾਇਆ, ਠੀਕ ਆ। ਇਦਾਂ ਦੀ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।